ਇੱਕ ਵਿਆਹ ਸਮਾਗਮ ਦੇ ਵਿੱਚ ਚੱਲੀ ਗੋਲੀ ਨੂੰ ਲੈ ਕੇ ਕਦੇ ਇਹ ਕਿਹਾ ਜਾ ਰਿਹਾ ਸੀ ਕਿ ਉਸ ਵਿਅਕਤੀ ਦੀ ਗੋਲੀ ਲੱਗਣ ਦੇ ਕਾਰਨ ਜਾਨ ਗਈ। ਬਾਅਦ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨ ਦੇ ਨਾਲ-ਨਾਲ ਇਸ ਬੰਦੇ ਦੀ ਪਤਨੀ ਦੇ ਵੱਲੋਂ ਹੀ ਕਿਹਾ ਗਿਆ ਕਿ ਗੋਲੀ ਲੱਗਣ ਨਾਲ ਨਹੀਂ, ਸਗੋਂ ਹਾਰਟ ਅਟੈਕ ਆਉਣ ਦੇ ਕਾਰਨ ਉਸ ਦੇ ਪਤੀ ਦੀ ਜਾਨ ਗਈ ਹੈ। ਇਸ ਮਗਰੋਂ ਇਸ ਔਰਤ ਦੇ ਵੱਲੋਂ ਫਿਰ ਤੋਂ ਆਪਣੇ ਬਿਆਨ ਬਦਲੇ ਜਾਂਦੇ ਨੇ। ਧਰਨਾ ਪ੍ਰਦਰਸ਼ਨ ਕਰ ਰਹੇ ਲੋਕ ਪਹਿਲਾਂ ਹੀ ਇਸ ਗੱਲ ਤੇ ਅੜੇ ਹੋਏ ਸੀ ਕਿ ਅਸੀਂ ਜਾਂਚ ਪੜਤਾਲ ਕਰਵਾਉਣਾ ਚਾਹੁੰਦੇ ਹਾਂ, ਕਿਉਂਕਿ ਜਾਨ ਗੋਲੀ ਲੱਗਣ ਦੇ ਕਾਰਨ ਹੀ ਗਈ ਹੈ। ਇੱਕ ਉਹ ਵਧੀਆ ਇਨਸਾਨ ਅਤੇ ਸਮਾਜ ਸੇਵੀ ਸੀ ਅਤੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਭਾਰੀ ਇਕੱਠ ਲਗਾਤਾਰ ਹੁੰਦਾ ਰਿਹਾ। ਵਿਆਹ ਸਮਾਗਮ ਦੇ ਵਿੱਚ ਸਰਪੰਚ ਦੇ ਪਤੀ ਨੂੰ ਗੋਲੀ ਮਾਰਨ ਵਾਲਾ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਅਤੇ ਇਸ ਪੂਰੀ ਸਾਜ਼ਿਸ਼ ਦੇ ਉੱਪਰੋਂ ਪਰਦਾ ਚੱਕਦੇ ਹੋਏ ਪੰਜ ਹੋਰਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਦਿਹਾਤੀ ਪੁਲਿਸ ਨੇ ਪਿੰਡ ਚੱਕ ਦੇਸ ਰਾਜ ਦੇ ਵਿੱਚ ਐਨਆਰਆਈ ਪਰਿਵਾਰ ਦੇ ਜਾਗੋ ਸਮਾਗਮ ਦੇ ਵਿੱਚ ਮਰੇ ਸਰਪੰਚ ਦੇ ਪਤੀ ਦੇ ਮਾਮਲੇ ਨੂੰ ਸੁਲਝਾ ਲਿਆ ਤੇ ਇਸ ਦੇ ਵਿੱਚ ਜਿਸ ਨੇ ਵੀ ਗੋਲੀਬਾਰੀ ਕੀਤੀ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਦੀ ਰਿਵਾਲਵਰ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ। ਇਸ ਕਤਲ ਦੇ ਦੋਸ਼ ਦੇ ਵਿੱਚ ਫੜੇ ਗਏ ਵਿਅਕਤੀ ਦੀ ਪਛਾਣ ਹਰੀਮਨ ਸਿੰਘ ਉਰਫ ਹਰਮਨ ਵਾਸੀ ਗੁਰਾਇਆ ਦੇ ਵਜੋਂ ਕੀਤੀ ਗਈ ਹੈ। ਪੁਲਿਸ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਮੁਲਜ਼ਮ ਨੇ ਜਸ਼ਨ ਦੇ ਦੌਰਾਨ ਤਿੰਨ ਗੋਲੀਆਂ ਚਲਾਈਆਂ, ਜਿਸ ਦੇ ਵਿੱਚੋਂ ਪਹਿਲੀ ਹੀ ਗੋਲੀ ਸਿੱਧੀ ਪਰਮਜੀਤ ਸਿੰਘ ਨੂੰ ਲੱਗੀ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਐਸਐਸਪੀ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਸਭ ਕੁਝ ਹੋਇਆ ਤੇ ਪੁਲਿਸ ਦੇ ਵੱਲੋਂ ਟੀਮ ਬਣਾਉਣ ਤੋਂ ਬਾਅਦ ਇਹ ਮਾਮਲਾ ਸੁਲਝਾਇਆ ਗਿਆ। 22 ਫਰਵਰੀ ਨੂੰ ਏਐਸਆਈ ਸੁਭਾਸ਼ ਕੁਮਾਰ, ਇੰਚਾਰਜ ਪੁਲਿਸ ਚੌਂਕੀ ਧੁਲੇਤਾ ਨੂੰ 17 ਫਰਵਰੀ ਨੂੰ ਹੋਈ ਗੋਲੀਬਾਰੀ ਦੀ ਘਟਨਾ ਬਾਰੇ ਮਹੱਤਵਪੂਰਨ ਜਾਣਕਾਰੀ ਮਿਲੀ ਸੀ ਕਿ 10 ਵਜੇ ਪਿੰਡ ਚੱਕ ਦੇਸ ਰਾਜ ਦੇ ਵਿੱਚ ਐਨਆਰਆਈ ਪਰਿਵਾਰ ਦੇ ਵਿਆਹ ਸਮਾਰੋਹ ਦੌਰਾਨ ਹੀ ਮੁਲਜ਼ਮ ਨੇ ਸਰਕਾਰੀ ਪਾਬੰਦੀਆਂ ਦੀ ਪੂਰੀ ਤਰ੍ਹਾਂ ਉਲੰਘਣਾ ਕਰਦੇ ਹੋਏ ਗੋਲੀਆਂ ਚਲਾਈਆਂ। ਸ਼ੁਰੂਆਤੀ ਪੁੱਛਗਿੱਛ ਦੌਰਾਨ ਮੁਲਜ਼ਮ ਨੇ ਘਟਨਾ ਬਾਰੇ ਪਰੇਸ਼ਾਨ ਕਰਨ ਵਾਲੇ ਵੇਰਵਿਆਂ ਦਾ ਖੁਲਾਸਾ ਕੀਤਾ, ਜੋ ਕਿ ਵੀਡੀਓ ਦੇ ਵਿੱਚ ਕੈਦ ਹੋ ਗਿਆ ਸੀ। ਬਾਅਦ ਦੇ ਵਿੱਚ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਪ੍ਰਸਾਰਿਤ ਕੀਤਾ ਗਿਆ ਸੀ। ਜਨਤਕ ਇਕੱਠਾਂ ਦੌਰਾਨ ਹਵਾਈ ਫਾਇਰਿੰਗ ਤੇ ਪਾਬੰਦੀ ਲਗਾਉਣ ਵਾਲੇ ਸਖਤ ਨਿਯਮਾਂ ਦੇ ਬਾਵਜੂਦ ਵੀ ਦੋਸ਼ੀ ਨੇ ਲਾਪਰਵਾਹੀ ਦੇ ਨਾਲ ਸਮਾਗਮ ਦੇ ਵਿੱਚ ਮੌਜੂਦ ਕਈ ਮਹਿਮਾਨਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਸੀ। ਫਿਲਹਾਲ ਹੁਣ ਇਸ ਨੂੰ ਫੜਨ ਤੋਂ ਬਾਅਦ ਨਾਲ ਹੀ ਪੰਜ ਵਿਅਕਤੀਆਂ ਦਾ ਮੌਤ ਦਾ ਅਸਲ ਕਾਰਨ ਛੁਪਾਉਣ ਦੀ ਕੋਸ਼ਿਸ਼ ਦਾ ਪਰਦਾਫਾਸ਼ ਪੁਲਿਸ ਦੇ ਵੱਲੋਂ ਕੀਤਾ ਗਿਆ। ਹੋਰ ਉਹ ਕੀ ਕੁਝ ਆਖ ਰਹੇ ਨੇ, ਸੁਣਦੇ ਹਾਂ।
ਸੋਸ਼ਲ ਮੀਡੀਆ ਤੇ ਇੱਕ ਵਾਇਰਲ ਵੀਡੀਓ ਹੋਈ ਸੀ, ਜਿਸ ਵਿੱਚ ਇੱਕ ਨੌਜਵਾਨ ਜਿਹੜਾ ਉਹ ਗੋਲੀ ਚਲਾ ਰਿਹਾ ਸੀ। ਇਹ ਪਿੰਡ ਚੱਕ ਦੇਸਰਾਜ ਨਾਲ ਸੰਬੰਧਿਤ ਇੱਕ ਵਿਆਹ ਸਮਾਰੋਹ ਦੀ ਸੀ। ਇਹ ਜਿਹੜਾ ਵਿਅਕਤੀ ਗੋਲੀ ਚਲਾ ਰਿਹਾ ਸੀ, ਇਸ ਦੀ ਸ਼ਨਾਖਤ ਕਰ ਲਈ ਗਈ ਸੀ ਤੇ ਇਹਨੂੰ ਮੁਕੱਦਮਾ ਦੇ ਵਿੱਚ ਦੌਰਾਨੇ ਤਫਤੀਸ਼ ਨਾਮਜ਼ਦ ਕੀਤਾ ਗਿਆ। ਇਸ ਦਾ ਨਾਮ ਹਰਅਮਾਨ ਸਿੰਘ ਅਲੀਅਸ ਹਰਮਨ, ਵਾਸੀ ਬੜਾ ਪਿੰਡ ਹੈਗਾ। ਇਸ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਪੁਲਿਸ ਰਿਮਾਂਡ ਦੇ ਵਿੱਚ ਥਾਣਾ ਗੁਰਾਇਆ ਵਿਖੇ ਹੈਗਾ।
ਜਿਹੜਾ ਦੋਸ਼ੀ ਨੇ ਰਿਵਾਲਵਰ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ। ਇਸ ਵਿੱਚ ਇੱਕ ਵਿਅਕਤੀ ਚੱਕ ਦੇਸਰਾਜ ਦਾ, ਜਿਹੜੇ ਸਰਪੰਚ ਸਾਹਿਬ ਆ, ਉਹਨਾਂ ਦੇ ਪਤੀ ਸੀ, ਜਿਸ ਦੀ ਮੌਤ ਹੋ ਗਈ ਸੀ। ਇਸ ਵਿੱਚ ਅਸੀਂ 105 ਬੀਐਨਐਸ ਦਾ ਵਾਧਾ ਵੀ ਕੀਤਾ ਹੈਗਾ। ਤੇ ਜਿਹੜਾ ਦੋਸ਼ੀ ਇੱਥੇ, ਜਿਹਦਾ ਰਿਵਾਲਵਰ ਸੀ, ਇੱਥੇ ਵਰਣਨਯੋਗ ਦੱਸਣਾ ਚਾਹੁੰਦਾ ਮੈਂ ਵੀ ਜਿਹੜੇ ਵਿਅਕਤੀ ਦਾ ਰਿਵਾਲਵਰ ਸੀ, ਉਹ ਇਹਦਾ ਦੋਸਤ ਸੀ, ਉਹਦਾ ਲਾਇਸੈਂਸੀ ਰਿਵਾਲਵਰ ਸੀ, ਬਬਲੂ, ਦਵਿੰਦਰ ਬਬਲੂ ਵਾਸੀ ਲਿੱਦੜਾਂ। ਇਸ ਨੂੰ ਵੀ ਇਸ ਪਰਚੇ ਵਿੱਚ ਨਾਮਜ਼ਦ ਕੀਤਾ, ਉਸ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।